ਅੱਜ ਦੀ ਵੀਡੀਓ ਬਹੁਤ ਖਾਸ ਹੈ ਜੀ। ਉਹ ਖਾਸ ਕਿਵੇਂ ਹੈ, ਉਹ ਵੀ ਤੁਹਾਨੂੰ ਦੱਸਦੇ ਆਂ ਵੀ ਅੱਜ ਦੀ ਵੀਡੀਓ ਕਿਉਂ ਖਾਸ ਹੈ। ਮੇਰੇ ਲਈ ਬਹੁਤ ਖਾਸ ਹੈ ਜੀ। ਮੇਰਾ ਵੀਰ, ਛੋਟਾ ਵੀਰ ਰਮਨ ਸੰਘਾ, ਜਿਹੜਾ ਕਿ ਯੂਕੇ ਦੇ ਵਿੱਚ ਰਹਿੰਦੇ ਨੇ, ਆਨਲਾਈਨ ਸਿੱਖ ਸਟੋਰ ਹੈ ਜੀ ਉਹਨਾਂ ਦਾ, ਉਹਨਾਂ ਨੇ ਇੱਕ ਪਿਆਰਾ ਜਿਹਾ ਗਿਫਟ ਭੇਜਿਆ ਮੇਰੀ ਖਾਤਰ ਤੇ ਅਸੀਂ ਹਜੇ ਖੋਲਿਆ ਨਹੀਂ, ਕਿਉਂਕਿ ਜੇ ਆਪਾਂ ਖੋਲ ਲਈਏ ਨਾ ਪਹਿਲਾਂ, ਫਿਰ ਆਪਣਾ ਦਿਖਾਉਣ ਦਾ ਕੋਈ ਵਧੀਆ ਮਤਲਬ ਮਜ਼ਾ ਜਿਹਾ ਨਹੀਂ ਆਉਂਦਾ, ਹਨਾ ਅਨਮੋਲ? ਹੁਣ ਆਪਾਂ ਖੋਲੀਏ। ਹੁਣ ਮੈਂ ਤੇ ਅਨਮੋਲ ਖੋਲਦੇ ਜੀ ਅਸੀਂ ਨਾਨੀ ਦੋਹਤਾ ਵੀ ਸਾਨੂੰ ਵੀਰ ਨੇ ਕੀ ਭੇਜਿਆ। ਤੇ ਬਹੁਤ ਹੀ ਚੰਗਾ ਮੇਰਾ ਵੀਰ, ਸਿਆਣਾ ਵਿਚਾਰਾ, ਉਹ ਬਹੁਤ ਮੇਰਾ ਕਰਦਾ ਹੈਗਾ। ਹਰ ਉਹ ਦੂਜੇ ਤੀਜੇ ਮਹੀਨੇ ਮੈਨੂੰ ਗਿਫਟ ਭੇਜ ਦਿੰਦਾ। ਮੈਂ ਕਹਿੰਦੀ ਵੀਰੇ ਮੈਨੇ ਇੰਨਾ ਖਰਚਾ ਮੇਰੇ ਤੇ ਨਾ ਕਰਿਆ ਕਰ। ਉਹ ਕਦੇ ਬੱਚਿਆਂ ਵਾਸਤੇ, ਕਦੇ ਸਰਦਾਰ ਜੀ ਵਾਸਤੇ, ਕਦੇ ਮੇਰੇ ਵਾਸਤੇ ਉਹ ਭੇਜਦੇ ਹੀ ਰਹਿੰਦੇ ਨੇ। ਤੇ ਚਲੋ ਜੀ, ਆਪਾਂ ਹੁਣ ਤੁਹਾਨੂੰ ਗਿਫਟ ਦਿਖਾਈਏ ਵੀ ਇਹਦੇ ਵਿੱਚ ਆਇਆ ਕੀ ਹੈ। ਲੈ ਵੀ ਅਨਮੋਲ ਜੀ, ਖੋਲੋ ਤੁਸੀਂ। ਕਿਹੜੇ ਪਾਸੇ ਖੁੱਲੂਗਾ ਇਹ?
ਇਹ ਕਿਤੇ ਵੀ ਖੋਲੋ।
ਹਾਂ, ਯੂਕੇ ਚੋਂ ਗਿਫਟ ਆਇਆ ਜੀ ਆਪਾਂ ਨੂੰ।
ਹੱਥ ਛੱਡ ਦੋ।
ਅੱਛਾ ਹਾਂਜੀ, ਇੱਥੋਂ ਇੱਥੋਂ ਕਿਤੇ ਵਿੱਚੋਂ ਨਾ ਕੁਝ ਕੱਟ ਦੀ।
ਨਾ ਨਾ,
ਅਨਮੋਲ ਲੱਗਿਆ ਜੀ ਖੋਲਣ। ਬਸ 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 ਬਸ।
ਇੱਥੇ ਪੂਰਾ ਖੋਲਣਾ ਪਊਗਾ।
ਹਾਂ, ਇੱਥੋਂ ਪੂਰਾ ਖੋਲਣਾ ਪਊਗਾ। ਲਓ ਜੀ, ਚੱਕ ਜੀ, ਚੱਕੋ ਜੀ, ਚੱਕੋ ਜੀ।
ਚਾ ਆ ਮਿਲਿਆ ਸਾਨੂੰ।
ਹਾਂਜੀ, ਇਹ ਤਾਂ ਸਾਨੂੰ ਵੀਰ ਜੰਤਰੀ ਤਾਂ ਸਾਨੂੰ ਭੇਜਦੇ ਹੀ ਭੇਜਦੇ ਨੇ।
ਨਾਲੇ
ਛੋਟੇ ਕੈਲੰਡਰ ਨੇ ਜੀ, ਆਹ ਦੇਖੋ, ਖਾਲਸਾ ਹੀਰਾ ਜੰਤਰੀ। ਆਹ ਦੇਖੋ, ਦੋ ਹਜ਼ਾਰ ਛੱਬੀ ਦੀ ਜੰਤਰੀ ਸਾਡੇ ਕੋਲੇ ਆ ਗਈ ਜੀ।
ਨਾਨੀ, ਆ ਦੇਖੋ ਕੀ ਹੈ।
ਹਜੇ ਦੋ ਹਜ਼ਾਰ ਪੱਚੀ ਚੱਲ ਰਿਹਾ ਤੇ ਦੋ ਹਜ਼ਾਰ ਛੱਬੀ ਦੀ ਸਾਡੇ ਕੋਲੇ ਜੰਤਰੀ ਆ ਗਈ ਜੀ।
ਆ ਦੇਖੋ।
ਆਹ ਦੇਖੋ,
ਆ ਲੋ ਖੋਲਣਾ ਨਾਨੀ, ਉੱਪਰ ਨੂੰ ਖੋਲਣਾ ਪਊਗਾ।
ਆਹ ਦੇਖੋ ਜੀ, ਦੋ ਹਜ਼ਾਰ ਛੱਬੀ ਦੀ। ਤੂੰ ਇੱਧਰ ਲਓ ਜੀ।
ਲੋ ਬਈ, ਆ ਕੀ ਹੈ?
ਆਹ ਆਹਾ, ਲਓ ਜੀ, ਆਹ ਕੀ ਹੈ?
ਲੋਲੀਪੌਪ। ਆਹ ਤਾਂ ਉਹ ਹੈ ਕੈਂਡੀ ਜੈਲੀ ਆ।
ਜੈਲੀ। ਆ ਲਓ ਜੀ, ਆ ਆਈ ਹੈ ਜੀ, ਦੇਖੋ ਆਈਟਮ ਆਪਣੇ ਕੋਲੇ, ਜਿਹੜਾ ਕਿ ਛੋਟੇ ਵੀਰ ਨੇ ਮੇਰੇ ਨੇ
ਆ ਇਹ ਮੈਂ ਦੇਖਦਾ। ਓਏ, ਉਲਟਾ ਪਿਆ।
ਇਹ ਇਹਨਾਂ ਦੇ ਨਾ ਜੀ ਨਾਮ ਤੇ ਲੋਕਟ ਬਣਾ ਕੇ ਭੇਜੇ ਨੇ ਵੀਰ ਨੇ। ਮਤਲਬ ਬੱਚਿਆਂ ਦੇ ਨਾਮ ਤੇ ਅਨਮੋਲ, ਮੰਨਤ ਤੇ ਆਪਣੇ
ਇਹ ਤਾਂ ਪੱਕਾ ਦੀਦੀ ਵਾਸਤੇ ਹੋਊਗਾ।
ਅਰਮਾਨ।
ਇਹ ਦੀਦੀ ਵਾਸਤੇ ਹੋਊ।
ਖੜ ਜਾ, ਖੋਲ ਲਈਏ ਆਪਾਂ ਇਹਨਾਂ ਨੂੰ। ਨਾਮ ਦੇ ਜਿਹੜੇ ਲੋਕਟ ਵੀਰ ਨੇ ਭੇਜੇ ਆ, ਅਨਮੋਲ ਕੱਢ ਰਿਹਾ ਤੇ ਮੈਂ ਤੁਹਾਨੂੰ ਦਿਖਾਉਣੀ ਹੈ ਜੀ।
ਇਹ ਕੀ ਹੈ?
ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਇੱਕ ਸਿੱਕਾ ਬਣਿਆ ਹੋਇਆ ਜੀ, ਤੁਹਾਨੂੰ ਦਿਖਾਉਣੇ ਆ ਖੋਲ ਕੇ।
ਇਹ ਕੀ ਹੈ? ਇਹ ਕੀ ਚੀਜ਼ ਹੈ?
ਰਾਜਾ ਰਣਜੀਤ ਸਿੰਘ ਜੀ ਦਾ ਸਿੱਕਾ ਜੀ ਇਹ, ਤੇ ਆਪਣੇ ਇਹ ਇਸ ਤਰ੍ਹਾਂ ਇਸ ਤਰ੍ਹਾਂ ਹੀ ਲੱਗੂ ਨਾ ਕਾਕੂ?
ਹਾਂਜੀ।
ਹਨਾ, ਇਸ ਤਰ੍ਹਾਂ ਲੱਗੂ ਜੀ ਇਹ। ਦੇਖੋ ਕਿੱਡੀ ਸੋਹਣੀ ਚੀਜ਼ ਵੀਰ ਨੇ ਮੈਨੂੰ ਅੱਜ ਗਿਫਟ ਭੇਜੀ ਹੈ ਜੀ ਇਹ। ਤੇ ਬਹੁਤ ਸਾਰੇ ਜੀ ਵੀਰ ਜੀ ਇੱਧਰ ਵੀ ਜਲੰਧਰ ਤੋਂ ਵੀ ਇਹ ਚੀਜ਼ਾਂ ਭੇਜ ਦਿੰਦੇ। ਅਗਰ ਤੁਸੀਂ ਵੀ ਇਹੋ ਜਿਹੀ ਚੀਜ਼ ਮੰਗਾਉਣੀ ਹੋਵੇ ਤਾਂ ਆਪਾਂ ਨੰਬਰ ਵੀ ਦੇਵਾਂਗੇ ਜੀ ਵੀਡੀਓ ਦੇ ਵਿੱਚ ਵੀਰ ਹੋਰਿਆਂ ਦਾ, ਤਾਂ ਤੁਸੀਂ ਉਹਨਾਂ ਨੂੰ ਉਹਨਾਂ ਆਰਡਰ ਕਰਕੇ ਤੁਸੀਂ ਮੰਗਾ ਸਕਦੇ ਹੋ। ਜਲੰਧਰ ਤੋਂ ਬਹੁਤ ਸੌਖੀ ਆ ਜਾਂਦੀ ਹੈ ਜੀ, ਪਾਰਸਲ ਹੋ ਜਾਂਦੇ ਨੇ। ਬਹੁਤ ਵਧੀਆ ਵੀਰ ਦੀਆਂ ਜਿਹੜੀਆਂ ਬੁੱਕਸ ਵਗੈਰਾ ਹੁੰਦੀਆਂ ਨੇ। ਇੱਕ ਵੀਰ ਕੋਲੇ ਬੁੱਕਸ ਹੈ ਜੀ, ਵੱਡੀ ਸੋਚ ਦਾ ਵੱਡਾ ਜਾਦੂ, ਜਿਹੜੀ ਮੈਨੂੰ ਵੀ ਭੇਜੀ ਸੀ। ਉਹ ਸੁਣ ਕੇ ਮੈਂ ਬਹੁਤ ਮਤਲਬ ਪੜ੍ਹ ਕੇ ਮੋਟੀਵੇਟ ਹੋਈ ਹਾਂ ਜੀ ਬਹੁਤ ਜ਼ਿਆਦਾ। ਤੇ ਆਹ ਦੇਖੋ ਤੁਸੀਂ ਕਿੱਡੀਆਂ ਸੋਹਣੀਆਂ ਚੀਜ਼ਾਂ ਨੇ, ਹਨਾ।
ਹਾਂ, ਇਹਨੂੰ ਕਿਹੜਾ ਮੈਨੂੰ ਵੇਖ ਵੇਖ ਲਓ ਕਿਹੜਾ ਮੈਨੂੰ ਮੇਵਾ ਕਿਹੜਾ ਹੈ।
ਉਹ ਲੋਕਟ ਦਿਖਾ ਨਾ ਤੇਰਾ ਲੋਕਟ ਤੇਰਾ ਖੁੱਲਿਆ ਨਹੀਂਗਾ? ਪੰਜਾਬੀ ਨਹੀਂ ਆਉਂਦੀ ਜੀ।
ਆਹ ਕੀ ਲਿਖਿਆ?
ਇਹ ਲਿਖਿਆ ਹੋਇਆ ਹੈ, ਹਿੰਦੀ ਨਹੀਂ ਆਉਂਦੀ ਮੈਨੂੰ, ਪੰਜਾਬੀ ਨਹੀਂ ਆਉਂਦੀ ਹੈ।
ਮੇਵਾ ਹੀ ਹੈ ਨਾ ਸੱਚੀ।
ਤੇ ਹੋਰ
ਉਦੋਂ ਵੀਡੀਓ ਬਣ ਉਹ ਕੱਟ ਕਰ ਦਾਂਗੇ।
ਲਓ ਜੀ, ਲਓ ਜੀ, ਆਹ ਦੇਖੋ ਜੀ, ਅਨਮੋਲ ਦੇ ਨਾਮ ਦਾ ਲੋਕਟ ਬਣਿਆ ਹੈ ਤੇ ਅਰਮਾਨ ਦੇ ਨਾਮ ਦਾ, ਮੰਨਤ ਦੇ ਨਾਮ ਦਾ, ਆਹ ਅਨਮੋਲ ਦੇ ਨਾਮ ਦਾ। ਅਨਮੋਲ ਦੇ ਤਾਂ ਪਾ ਦਿੰਦੇ। ਅਨਮੋਲ ਕਰ ਇੱਧਰ, ਇੱਧਰ ਕਰ, ਇੱਧਰ ਇੱਧਰ।
ਮੰਮੀ, ਇੱਥੋਂ ਖੁੱਲੂਗਾ?
ਲਓ ਜੀ,
ਬਾਲੇ ਖੁੱਲੇ ਹੋਏ ਤਾਂ।
ਹਾਂ, ਇਹ ਭੀੜੇ ਵੀ ਹੋ ਜਾਂਦੇ ਹੁੰਦੇ ਆ। ਆ ਰਿਹਾ ਜੀ ਅਨਮੋਲ ਦੇ ਨਾਮ ਦਾ ਲੋਕਟ। ਅਗਰ ਤੁਸੀਂ ਵੀ ਬੱਚਿਆਂ ਦੇ ਨਾਮ ਦੇ ਲੋਕਟ ਬਣਵਾਉਣੇ ਆ ਨਾ, ਤਾਂ ਨੰਬਰ ਆਪਾਂ ਦੇਵਾਂਗੇ ਜੀ। ਉਹ ਜਿਹੜਾ ਤੁਸੀਂ ਨਾਮ ਕਹੋਗੇ, ਵੀਰ ਜੀ ਹੋਰੀ ਉਸੇ ਨਾਮ ਦਾ ਬਣਾ ਦਿੰਦੇ ਨੇ। ਠੀਕ ਹੈ ਜੀ। ਤੇ ਲਓ ਜੀ ਆ
ਹਾਂ, ਤਾਂ ਇੱਥੋਂ ਆ ਟੇਪ ਲੱਗੀ ਹੋਈ ਹੈ ਸ਼ਾਇਦ। ਆਹ ਵੇਖੋ ਇੱਥੋਂ। ਇਹ ਛੱਡੋ, ਇਹ ਨਾਲ ਕਰ ਲੈਂਦੇ ਉਹ ਟੈਲੈਂਟਡ ਕੀ ਤਾਂ ਫਾੜ ਦੋ ਗਿੱਲਾ। ਹਾਂ, ਇਹ ਕਿਹੜੇ ਕੁਕੀਜ਼ ਹੈ?
ਚੁੱਪ, ਹੁਣ ਨਾ ਬੋਲੀ, ਹੁਣ ਨਾ ਬੋਲੀ, ਹੁਣ ਨਾ ਬੋਲੀ। ਦੇਖੋ ਵੀਰ ਹੋਰਿਆਂ ਨੇ ਮੇਰੀ ਖਾਤਰ ਮਠਿਆਈ ਭੇਜੀ ਜੀ। ਆਹ ਦੇਖੋ ਕਿੱਡੀਆਂ ਬੱਚਿਆਂ ਵਾਸਤੇ, ਤੇ ਆਹ ਦੇਖੋ ਜੀ, ਆਹ ਬੱਚਿਆਂ ਵਾਸਤੇ, ਹਨਾ।
ਆਹਾ।
ਵੀਰ ਮੈਨੂੰ ਥੋੜੇ ਦਿਨਾਂ ਤੋਂ, ਮਹੀਨੇ ਦੋ ਮਹੀਨਿਆਂ ਤੋਂ ਯਾਦ ਕਰ ਲੈਂਦੇ ਨੇ। ਪਹਿਲਾਂ ਮੈਨੂੰ ਕੜੇ ਭੇਜੇ ਸੀ ਤੇ ਮਤਲਬ ਕਿ ਬਹੁਤ ਸੋਹਣੀਆਂ ਸੋਹਣੀਆਂ ਮੈਨੂੰ ਉਹਨਾਂ ਨੇ ਇੱਕ ਮੈਨੂੰ ਰੇਡੀਓ ਭੇਜਿਆ ਸੀਗਾ ਜੀ। ਬਹੁਤ ਸੋਹਣੀਆਂ ਚੀਜ਼ਾਂ ਭੇਜਦੇ ਆ। ਦੀਵਾਲੀ ਤੇ ਫੇਰ ਆਉਣਗੀਆਂ, ਉਦੋਂ ਵੀ ਆਪਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਆਨਲਾਈਨ ਸਿੱਖ ਸਟੋਰ ਵੀ ਦੇ ਵੀਰ ਜੀ ਦਾ ਯੂਕੇ ਦੇ ਵਿੱਚ ਹੈ ਜੀ, ਜਿੱਥੋਂ ਇਹ ਭੇਜਦੇ ਨੇ, ਤੇ ਜਲੰਧਰ ਦੇ ਵਿੱਚ ਵੀ ਉਹਨਾਂ ਦਾ ਆਫਿਸ ਇੱਕ ਹੈਗਾ, ਤਾਂ ਉੱਥੋਂ ਤੁਸੀਂ ਜੇ ਕੋਈ ਸਮਾਨ ਮੰਗਾਉਣਾ ਹੋਵੇ ਤਾਂ ਮੰਗਾ ਸਕਦੇ ਹੋ। ਤੇ ਦੱਸੋ ਫਿਰ ਸਾਡਾ ਜਿਹੜਾ ਆਹ ਆਹ ਦੱਸੋ ਜੀ ਪਹਿਲਾਂ ਤਾਂ ਤੁਸੀਂ ਵੀ ਤੁਹਾਨੂੰ ਕਿਵੇਂ ਲੱਗਿਆ ਜੀ ਮਹਾਰਾਜਾ ਰਣਜੀਤ ਸਿੰਘ ਜੀ ਦਾ ਇਹ ਸਿੱਕਾ ਤੁਹਾਨੂੰ ਕਿਵੇਂ ਲੱਗਿਆ? ਪਲੀਜ਼ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ ਜੀ। ਦੇਖੋ ਕਿੱਡੀ ਸੋਹਣੀ ਚੀਜ਼ ਹੈ, ਹਨਾ ਅਨਮੋਲ? ਇਹ ਵੀਡੀਓ ਬਣਾਈ ਹੈ। ਰੂਮ ਦਿਖਾ ਅਨਮੋਲ।
ਓਕੇ ਜੀ, ਬਾਏ ਬਾਏ। ਤੁਸੀਂ ਵੀ ਜੰਤਰੀ ਮੰਗਾਓ ਜੀ ਦੋ ਹਜ਼ਾਰ ਛੱਬੀ ਦੀ।
Bye bye.
ਓਕੇ ਜੀ, ਬਾਏ ਬਾਏ।
Bye bye.
ਆਪਾਂ ਕਰਕੇ ਤਰਾਈ ਹੁਣ ਉਤਰੇ ਆਏ ਬਈ। ਚੱਪਲਾਂ ਤਿਲਕਣੀਆਂ ਪਾਈਆਂ, ਕਿਤੇ ਬੂਥ ਲੱਗੀ ਪਈ ਹੋਵੇ।